ਹਾਂਜੀ ਦੋਸਤੋ, ਪੰਜਾਬੀ ਸਿੰਗਰ ਸੱਬੇ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਰਾੜ ਕਲਾਂ ਵਾਲੇ ਸੱਬੇ ਦਾ ਜੋ ਕਿ ਕੋਠੀ ਪੈ ਰਹੀ ਹੈ, ਜੋ ਕਿ ਉਸਦੇ ਲੈਂਟਰ ਉੱਪਰ ਜੋ ਕਿ ਸਭ ਨੂੰ ਉਸਨੇ ਸੱਦਾ ਦਿੱਤਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਦਿਹਾੜੀਦਾਰ ਬੰਦਾ ਜੋ ਕਿ ਝੋਨਾ ਲਾਉਂਦਾ ਹੈ, ਉਸ ਵਿੱਚ ਉਸ ਵੱਲੋਂ ਲਾਈਵ ਆ ਕੇ ਜੋ ਕਿ ਸੱਬੇ ਨੂੰ ਕਿਹਾ ਜਾਂਦਾ ਹੈ ਕਿ ਵੀਰੇ, ਅਗਰ ਤੈਨੂੰ ਪੈਸੇ ਦੀ ਲੋੜ ਹੈ ਤਾਂ ਸਾਨੂੰ ਦੱਸੀ, ਹੁਣ ਸਾਡਾ ਕੰਮਕਾਰ ਚੱਲ ਗਿਆ ਹੈ। ਔਰ ਸੱਬੇ ਨੂੰ ਕਿਹਾ ਜਾਂਦਾ ਹੈ ਕਿ ਵੀਰੇ, ਤੂੰ ਸਿਰਫ ਅਜੇ ਗਰਾਊਂਡ ਫਲੋਰ ਹੀ ਬਣਾਇਆ ਹੈ, ਜੇਕਰ ਤੁਸੀਂ ਉੱਪਰ ਵੀ ਪਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੱਸਿਓ, ਤੁਹਾਡੀ ਅਸੀਂ ਵੱਧ ਤੋਂ ਵੱਧ ਹੈਲਪ ਕਰਾਂਗੇ। ਔਰ ਦੋਸਤੋ, ਸੱਬੇ ਵੱਲੋਂ ਵੀ ਉਸ ਮੁੰਡੇ ਨੂੰ ਕਾਫੀ ਜ਼ਿਆਦਾ ਪਿਆਰ ਭੇਜਿਆ ਜਾਂਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ sabba ਜੋ ਕਿ ਇੱਕ ਬਹੁਤ ਹੀ ਗਰੀਬ ਘਰ ਦਾ ਮੁੰਡਾ ਸੀ, ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਪੰਜਾਬੀ ਦੇ ਕਈ ਸਿੰਗਰ ਵੀ ਉਸ ਦੇ ਨਾਲ ਖੜੇ ਹਨ, ਜਿਵੇਂ ਕਿ ਜੀ ਖਾਨ, ਗੁਲਾਬ ਸਿੱਧੂ, ਬੀਨੂ ਢਿੱਲੋਂ, ਆਰਨਿਤ ਵਰਗੇ ਸਿੰਗਰ ਵੀ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ। ਉਹ ਸਿੰਗਰਾਂ ਦਾ ਕਹਿਣਾ ਹੈ ਕਿ sabba ਇੱਕ ਬਹੁਤ ਹੀ ਗਰੀਬ ਘਰ ਦਾ ਮੁੰਡਾ ਸੀ ਔਰ ਉੱਥੋਂ ਉੱਠ ਕੇ ਅੱਜ ਬਹੁਤ ਵੱਡੀ ਇੰਡਸਟਰੀ ਦੇ ਵਿੱਚ ਜੋ ਕਿ ਹੈ ਆਪਣਾ ਨਾਮ ਕਮਾ ਲਿਆ ਹੈ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।